ਉਹ ਪਿਛਲੇ ਦਿਨੀ ਜਿਹੜਾ ਤੁਹਾਨੂੰ ਪਤਾ ਵਾ ਆਪਰੇਸ਼ਨ ਸਿੰਦੂਰ ਆ, ਮਾਨਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ ਆਪਰੇਸ਼ਨ ਸਿੰਦੂਰ ਦਾ ਨਾਮ ਰੱਖਿਆ ਗਿਆ ਸੀ, ਜਿਹਦੇ ਵਿੱਚ ਸਾਡੀ ਜਿਹੜੀ ਸਾਡੀ ਭਾਰਤੀ ਫੌਜ ਸੀ ਉਹ ਸਫਲ ਬਣੀ ਆ। ਉਸੇ ਵਿਸ਼ੇ ਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸ਼ਰਮਾ ਦੇਬੀ, ਜਿਹੜੇ ਸਾਡੇ ਪੰਜਾਬ ਬੀਜੇਪੀ ਦੇ ਕੈਸ਼ੀਅਰ ਵੀ ਨੇ ਅਤੇ ਲੁਧਿਆਣਾ ਹਲਕਾ ਸੈਂਟਰ ਦੀ ਜਿਹੜੀ ਆ ਆਉਣ ਵਾਲੇ ਸਾਡੇ ਐਮਐਲਏ ਸਾਹਿਬ ਵੀ ਨੇ, ਸੋ ਇਸ ਕਰਕੇ ਇਹਨਾਂ ਨੂੰ ਅਸੀਂ ਅੱਜ ਲੁਧਿਆਣਾ ਵਾਲਮੀਕੀ ਮੰਦਿਰ ਲੁਧਿਆਣਾ ਰੇਲਵੇ ਸਟੇਸ਼ਨ ਤੇ ਬੁਲਾਇਆ ਸੀ, ਕਿਉਂਕਿ ਇੱਥੇ ਵੀ ਕਈ ਸਮੱਸਿਆ ਸੀਗੀਆਂ, ਕਿਉਂਕਿ ਕਈ ਇੱਥੇ ਮੇਰੇ ਵੀਰ ਆਟੋ ਵੀ ਚਲਾਉਂਦੇ ਨੇ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਜਿਹੜੀ ਆ ਉਹ ਅੰਦਰ ਰੇਲਵੇ ਵੱਲੋਂ ਆ ਜਿਹੜੀ ਆ ਉਹ ਦਿੱਕਤ ਪਰੇਸ਼ਾਨੀ ਆ ਰਹੀ ਆ। ਉਸ ਸੰਬੰਧ ਵਿੱਚ ਅਸੀਂ ਅੱਜ ਭਾਜੀ ਨੂੰ ਇੱਥੇ ਬੁਲਾਇਆ ਸੀ ਕਿ ਮਾਨਯੋਗ ਰੇਲਵੇ ਮਿਨਿਸਟਰ ਰਵਨੀਤ ਸਿੰਘ ਬਿੱਟੂ ਜੀ ਨੂੰ ਇੱਥੇ ਬੁਲਾ ਕੇ ਜਿਹੜੇ ਮੇਰੇ ਭਰਾ ਇੱਥੇ ਜਿਹੜੇ ਕੋਈ ਦੋ ਸੌ ਕਮਾਉਂਦੇ, ਕੋਈ ਚਾਰ ਸੌ ਕਮਾਉਂਦੇ, ਉਹਨਾਂ ਨੂੰ ਜਿਹੜੀ ਇੱਥੇ ਜਿਹੜੀ ਉਹਦੀ ਦਿਹਾੜੀ ਆ ਉਹ ਬਣ ਨਹੀਂ ਰਹੀ, ਕਿਉਂਕਿ ਜਦੋਂ ਉਹ ਇੱਥੇ ਕੰਮ ਕਰਦੇ ਨੇ ਇੱਥੇ ਕਦੀ ਆਰਪੀਐਫ ਆ ਜਾਂਦੀ, ਕਦੀ ਜੀਆਰਪੀ ਆ ਜਾਂਦੀ, ਕਿਉਂਕਿ ਇਹ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੀਆਂ ਸਾਰੀ ਉਮਰਾਂ ਇੱਥੇ ਲੰਘ ਗਈਆਂ ਨੇ ਕੰਮ ਕਰਦੇ ਨੂੰ, ਪਰ ਇਹਨਾਂ ਨੂੰ ਜਿਹੜੀਆਂ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਨੇ, ਇਹ ਕਾਫੀ ਸਮੇਂ ਤੋਂ ਮੇਰੇ ਕੋਲ ਇਕੱਠੇ ਹੋ ਕੇ ਆਏ ਸੀ। ਸੋ ਮੈਂ ਇਹਨਾਂ ਦੀ ਜਿਹੜੀ ਸਮੱਸਿਆਵਾਂ ਨੇ ਉਹ ਦੇਬੀ ਭਾਜੀ ਤੱਕ ਲੈ ਕੇ ਪਹੁੰਚਿਆ ਵਾਂ। ਸੋ ਮੈਨੂੰ ਉਮੀਦ ਆ ਉਹ ਜਿਹੜੀ ਮੇਰੀ ਇਹ ਸਾਡੀ ਸਾਰਿਆਂ ਦੀ ਨਹੀਂ ਸਮੱਸਿਆ ਵਾ ਉਹਦਾ ਜਿਹੜਾ ਹੱਲ ਆ ਉਹ ਪਹਿਲ ਦੇ ਆਧਾਰ ਤੇ ਕਰਾਓਗੇ, ਕਿਉਂਕਿ ਮਾਨਯੋਗ ਨਰਿੰਦਰ ਮੋਦੀ ਜੀ ਵੱਲੋਂ ਇੱਕੋ ਹੀ ਸੀ, ਤੁਸੀਂ ਦੇਖਿਆ ਅਯੋਧਿਆ ਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਜਿਹੜਾ ਉਹ ਏਅਰਪੋਰਟ ਬਣਾਇਆ ਗਿਆ, ਉਸੇ ਸੰਬੰਧ ਵਿੱਚ ਜਿਹੜਾ ਲੁਧਿਆਣਾ ਦਾ ਰੇਲਵੇ ਸਟੇਸ਼ਨ ਆ ਉਹ ਇੱਕ ਖੂਬਸੂਰਤ ਬਣਨਾ ਚਾਹੀਦਾ ਵਾ, ਤੇ ਜਿੱਦਾਂ ਕਿ ਉਹ ਬਣ ਰਿਹਾ ਨਾਰਥ ਇੰਡੀਆ ਦਾ, ਉਸੇ ਤਰੀਕੇ ਜਿਹੜਾ ਭਗਵਾਨ ਵਾਲਮੀਕੀ ਮੰਦਿਰ ਆ ਸਹਾਰਨਪੁਰ 'ਚ ਵੀ ਤੁਸੀਂ ਦੇਖਿਆ ਬਹੁਤ ਖੂਬਸੂਰਤ ਵਾ ਤੇ ਜਲੰਧਰ ਵਿੱਚ ਵੀ ਦੇਖਿਆ। ਸੋ ਮੈਂ ਦੇਬੀ ਭਾਈ ਨੂੰ ਬੇਨਤੀ ਕਰਨੀ ਆ ਵੀ ਮਾਨਯੋਗ ਬਿੱਟੂ ਜੀ ਨੂੰ ਕਹਿ ਕੇ ਇਸ ਮੰਦਿਰ ਦੀ ਉਸਾਰੀ ਵੀ ਇਸ ਤਰੀਕੇ ਨਾਲ ਕਰਾਈ ਜਾਣ, ਕਿਉਂਕਿ ਜਦੋਂ ਲੋਕੀ ਲੁਧਿਆਣਾ ਦੇ ਰੇਲਵੇ ਸਟੇਸ਼ਨ ਨੂੰ ਦੇਖਣ ਆਉਣ ਤੇ ਉਹ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਿਰ ਵੀ ਦੇਖਣ ਵੀ ਇੱਕ ਬਹੁਤ ਖੂਬਸੂਰਤ ਬਣਾਇਆ ਗਿਆ। ਇਸ ਸੰਬੰਧ ਵਿੱਚ ਅਸੀਂ ਮਾਨਯੋਗ ਸ੍ਰੀ ਗੁਰਦੇਵ ਸ਼ਰਮਾ ਦੇਬੀ ਜੀ ਨੂੰ ਇੱਥੇ ਬੁਲਾਇਆ ਸੀ।
ਸਰਕਾਰ ਨਾ ਹੋਣ ਦੇ ਬਾਵਜੂਦ ਵੀ ਅੱਜ ਦੇਖੋ ਬੱਸੀ ਸਾਹਿਬ ਨੇ ਜਿਸ ਤਰੀਕੇ ਨਾਲ ਆਪਣੇ ਏਰੀਏ 'ਚ ਕੰਮ ਕਰਾਉਂਦੇ ਪਏ ਨੇ, ਜਿੱਥੇ ਰਹਿੰਦੇ ਨੇ ਉੱਥੋਂ ਦਾ ਕੰਮ ਕਰਾਉਂਦੇ ਪਏ ਨੇ। ਅੱਜ ਦੇਖੋ ਰੇਲਵੇ ਸਟੇਸ਼ਨ ਦੇ ਉੱਪਰ ਇਹਨਾਂ ਨੇ ਐਡਾ ਵੱਡਾ ਇਕੱਠ ਕੀਤਾ ਹੋਇਆ ਔਰ ਇਹ ਬਣੀ ਬਣਾਈ ਹੈ, ਇਹ ਲੋਕਾਂ ਦੇ ਨਾਲ ਪਿਆਰ ਹੈ। ਜੇ ਜਿਹੜਾ ਉਹਨਾਂ ਦੀ ਕਮਾਈ ਹੈ, ਜੇ ਕੰਮ ਕਰ ਰਹੇ ਨੇ ਉਹਨਾਂ ਦੀ ਕਮਾਈ ਹੈ ਔਰ ਉਹ ਕਮਾਈ ਜਿਹੜੀ ਉਹਨਾਂ ਦੀ ਸਾਹਮਣੇ ਆ ਰਹੀ ਹੈ ਕਿ ਸਾਰੇ ਹੀ ਇੰਨੀ ਗਰਮੀ ਦੇ ਵਿੱਚ ਸਾਰੇ ਦੋਸਤ ਇਕੱਠੇ ਹੋ ਕੇ ਜਿਹੜਾ ਵੇ ਅਮਨ ਬੱਸੀ ਜੀ ਦਾ ਕਹਿਣ ਦੇ ਉੱਪਰ ਸਾਰੇ ਅੱਜ ਆਏ ਨੇ। ਮੈਂ ਸਾਰੇ ਉਹਨਾਂ ਦਾ ਜਿਹੜੇ ਵੀ ਦੋਸਤ ਇਹਨਾਂ ਦੇ ਆਏ ਨੇ ਉਹਨਾਂ ਦਾ ਧੰਨਵਾਦ ਕਰਨਾ।
ਠੀਕ ਹੈ।
ਚੋਣਾਂ ਦੀ ਹੋ ਗਿਆ, ਢੋਲ ਵੱਜ ਗਿਆ ਚੋਣਾਂ ਦਾ, ਕਿੱਦਾਂ ਦਾ ਕੋਈ ਚਿਹਰਾ ਨਹੀਂ ਸ਼ੋਅ ਹੋ ਰਿਹਾ ਤੱਕ ਤੁਹਾਡਾ ਬੀਜੇਪੀ ਕੈਂਡੀਡੇਟ।
ਨਿਕਲ ਵੱਜਿਆ ਬੀਜੇਪੀ ਵੱਲੋਂ ਇਹ ਕੈਂਡੀਡੇਟ ਦਿੱਤਾ ਨਹੀਂ ਗਿਆ ਹਲਕਾ ਵੈਸਟ ਦੇ ਬਾਈ ਇਲੈਕਸ਼ਨਾਂ ਨੂੰ ਲੈ ਕੇ।
ਨਹੀਂ ਹੋ ਜਾਏਗਾ। ਦੇਖੋ ਗੱਲ ਸੁਣੋ, ਆਪਾਂ ਪਹਿਲੋਂ ਵੀ ਜਾਣਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਪਾਰਟੀ ਹੈ। ਇਹ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਤਾਂ ਕੋਈ ਕਾਹਲੀ ਹੋਏਗੀ, ਕਿਉਂ ਕਿ ਉਹਨਾਂ ਨੂੰ ਕੇਜਰੀਵਾਲ ਜੀ ਨੇ ਉਹਨਾਂ ਨੂੰ ਕਾਹਲੀ ਸੀ ਜੀ ਫਟਾਫਟ ਜਿਹੜਾ ਰਾਜ ਸਭਾ ਦਾ ਉਤਰੇ ਤੇ ਮੈਨੂੰ ਰਾਜ ਸਭਾ ਮਿਲੇ। ਤੇ ਇਸ ਕਰਕੇ ਪਹਿਲੋਂ ਵੀ ਜਦੋਂ ਇਲੈਕਸ਼ਨ ਡਿਕਲੇਅਰ ਹੁੰਦੇ ਨੇ ਤੇ ਜਿਹੜੇ ਕੈਂਡੀਡੇਟ ਉਦੋਂ ਹੀ ਡਿਕਲੇਅਰ ਹੁੰਦੇ ਨੇ। ਅੱਜ ਇਲੈਕਸ਼ਨ ਡਿਕਲੇਅਰ ਹੋ ਗਏ ਨੇ ਔਰ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਤੁਹਾਡਾ ਭਾਰਤੀ ਜਨਤਾ ਪਾਰਟੀ ਦਾ ਵੀ ਜਿਹੜਾ ਕੈਂਡੀਡੇਟ ਡਿਕਲੇਅਰ ਹੋ ਜਾਏਗਾ।